ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹੈਗਾ ਬਗਰਾੜੀ, ਜ਼ਿਲ੍ਹਾ ਇਹਨੂੰ ਪੈਂਦਾ ਫਰੀਦਕੋਟ, ਤਹਿਸੀਲ ਇਹਨੂੰ ਪੈਂਦੀ ਹੈ ਜੈਤੋ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਜਾਨਵਰ ਵਿਖਾਉਣੇ ਆ, ਇੱਕ ਤਾਜੀ ਸੂਈ ਸਵਾਈ, ਦੋ ਸੂਣ ਨੂੰ ਤਿਆਰ, ਪੂਰੀਆਂ ਚੰਗੀਆਂ ਵਹਿੜਾਂ। ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ, ਕੱਦ ਕਾਠ ਫੁੱਲ ਹੀ ਵੱਡੇ ਆ, ਵਜਨ ਬਹੁਤ ਆ, ਕੱਲੇ ਕੱਦ ਹੀ ਨਹੀਂ ਵੱਡੇ, ਲੇਵੇ ਵੀ ਵੱਡੇ ਆ। ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ, ਮੋਟੇ ਮੋਟੇ ਥਾਣ ਆ, ਕੋਈ ਵਾਧੂ ਫੋਟ ਛਾਂਗ ਹੈ ਨਹੀਂ, ਲੋਟ ਜੇ ਭਾ ਹੋਣਗੇ। ਜੇ ਕੋਈ ਭੈਣ ਭਰਾ ਚੰਗੀਆਂ ਵਹਿੜਾਂ ਲੈਣ ਦਾ ਚਾਹਵਾਨ ਹੋਵੇ ਤੇ ਵੀਰ ਦੇ ਘਰੇ ਆ ਜਾਓ, ਆਪਦੀ ਤਸੱਲੀ ਕਰਕੇ ਲੈ ਜਾਓ। ਇੱਕ ਤਾਜੀ ਸੂਈ ਆ, ਉਹ ਪਈ ਜੇਰ ਬੱਠਲ 'ਚ, ਇਨਫੋਰਮੇਸ਼ਨ ਲੈ ਦੇਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦੀ,
ਨਾਮ ਵੀਰੇ ਜਸ਼ਨ ਗਡਾਰਾ, ਪਿੰਡ ਬਗਰਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਜੀ।
ਫੋਨ ਨੰਬਰ ਦੱਸ ਦੇ।
9876624531 ਬਾਈ।
ਇਹ ਤੋਂ ਸ਼ੁਰੂ ਕਰ ਲੈ ਸੂਈ ਸਵਾਈ ਤੋਂ ਜਸ਼ਨ।
ਇਹ ਵੀਰੇ ਦੂਜੇ ਸੂਏ ਸੂਈ ਆ, ਜਰਸੀ ਆ ਵੀਰੇ, ਰੀਜਨਲ ਪੰਜਾਬ ਵਾਲੀ, ਵੱਡੀ HF ਜਿੱਡੀ ਆ ਬਾਈ, ਨਿੱਕੀ ਮੰਨ ਕੇ ਨਾ ਕੋਈ ਬੰਦਾ ਆਵੇ, ਰਾਜੀ ਭਲੀ ਵੀ ਫੁੱਲ ਆ ਤੇ ਦੁੱਧ ਵੀ ਵੀਰੇ 20-22 ਲੀਟਰ ਨਾਰਮਲ ਪਿਆ ਦੂ।
ਸਮਾਂ ਸੂਈ ਨੂੰ
ਸਮਾਂ ਵੀਰੇ ਰਾਤ ਸੂਈ ਆ, ਜੇਰ ਬੱਠਲ 'ਚ ਪਈ ਆ, ਮਗਰ ਵੱਛਾ ਬਾਈ।
ਠੀਕ ਹੈ।
ਹਾਂ, ਠੰਡੀ ਸੀਲ ਇੰਨੀ ਆ, ਭਲਾ ਨਿਆਣਾ ਨਾ ਪਾਵੇ ਬੰਦਾ ਕੋਈ, ਆ ਕੇ ਚਵਾਈ ਕਰਨ ਲੱਗ ਜੇ ਸਿੱਧੀ ਲੈ।
ਲਓ ਜੀ, ਸੀਲ ਸਾਊ ਤਾਂ ਇੰਨੀ ਆ, ਵੀਰ ਕਹਿੰਦਾ ਭਾਵਾਂ ਨਿਆਣਾ ਪਾਉਣਾ ਪਾ ਲਓ, ਨਹੀਂ ਪਾਉਣਾ ਤਾਂ ਕੋਈ ਚੱਕਰ ਨਹੀਂ, ਤੇ ਆਉਂਦਾ ਹੀ ਚਵਾਈ ਕਰ।
ਚਵਾਈ ਵੀ ਇੱਕ ਨੰਬਰ ਆ, ਮੱਝ ਝੋਲੀ ਹੈ, ਝੋਲੀ ਬਈ ਇੱਕ ਬਰਾਬਰ ਹੀ ਆ।
ਠੀਕ ਹੈ,
ਹਾਂ,
ਕੱਢੀਏ ਬਾਹਰ ਨੂੰ। ਦੋਸਤੋ, ਚਵਾਈ ਵੀਰ ਕਹਿੰਦਾ ਇੱਕ ਨੰਬਰ ਆ, ਮੋਟੀ ਧਾਰ ਆ, ਬਾਕੀ ਥਣ ਹੀ ਦੱਸੀ ਜਾਂਦਾ। ਬਾਕੀ ਤਾਜ਼ੇ ਸੂਏ ਸਵਾਏ ਪਸ਼ੂ ਦਾ ਤਾਂ ਇਹ ਫਾਇਦਾ ਹੋ ਜਾਂਦਾ, ਜਿਹਨੇ ਪੈਸੇ ਲਾਉਣੇ ਆ ਅਗਲਾ ਤਸੱਲੀ ਕਰ ਲੈਂਦਾ ਟਿਕਾ ਕੇ, ਕਿਉਂਕਿ ਗੱਭਣ ਦਾ ਤਾਂ ਚਲੋ ਚੀਪਾ ਕੱਢਣਾ ਹੁੰਦਾ, ਸੂਏ ਸਵਾਏ ਪਸ਼ੂ ਦਾ ਤਾਂ ਕੋਈ ਵਹਿਮ ਹੀ ਨਹੀਂ ਹੁੰਦਾ। ਭਾਵੇਂ ਤੜਕੇ ਵੀ ਅਗਲਾ ਚੋਲੇ, ਆਥਣੇ ਚੋਲੇ, ਦੋ ਟਾਈਮ ਚੋਲੇ, ਚਾਰ ਟਾਈਮ ਚੋਲੇ। ਪੂਰੀ ਵੱਡੀ ਡਬਲ ਵੈੜ, ਸੋਹਣਾ ਬੋਡੀ ਸਟਰਕਚਰ ਹੈ, ਖੁੱਲ੍ਹੇ ਡੁੱਲੇ ਅੰਗਾਂ ਪੈਰਾਂ ਦੀ ਆ, ਹਵਾਨਾ ਵੀ ਸੋਹਣਾ ਵੱਡਾ, ਫਿੱਟ ਫਿੱਟ ਜਿਹਾ ਹਵਾਨਾ। ਇੱਥੇ ਕਢਾ ਦੇ ਦੋ ਗੇੜੇ ਗਾਰਾ ਬਾਹਰ, ਕੋਈ ਨਾ ਪਤਾ ਨਹੀਂ ਹੁੰਦਾ ਪੈਰ ਪੂਰ ਤਿਲਕ ਜਾਂਦਾ ਜਾਨਵਰ ਦਾ। ਲੇਵਾ ਭਾਂਡਾ ਪੂਰਾ ਡਬਲ ਆ, ਫੋੜ ਛਾਂਗ ਭੂਰਾ ਵੀ ਨਹੀਂ, ਤਾਜੀ ਸੂਈ ਸਵਾਈ ਆ। ਜੇ ਕੋਈ ਭੈਣ ਭਰਾ ਸੂਈ ਸਵਾਈ ਵਹਿੜ ਲੈਣ ਦਾ ਚਾਹਵਾਨ ਹੋਵੇ, ਕੋਈ ਸਵਾਉਣ ਦੀ ਟੈਨਸ਼ਨ ਨਹੀਂ, ਐਂ ਨਹੀਂ ਹੋਊਗਾ ਕਿ ਰਾਤ ਨੂੰ 12 ਵਜੇ 2 ਵਜੇ ਉੱਠ ਕੇ ਵੇਖਣਾ ਪਊਗਾ ਕਿ ਹੋਰ ਨਾ ਕਿਤੇ ਸੂਣ ਲੱਗ ਪਈ ਹੋਵੇ ਵਹਿੜ। ਬੇਫਿਕਰ ਹੋ ਕੇ ਸੌਂ ਜਾਓਗੇ। ਤਾਜੀ ਸੂਈ ਸਵਾਈ ਆ, ਕੋਈ ਜੇਰ ਚੱਕਣ ਦੀ ਲੋੜ ਨਹੀਂ, ਜੇਰ ਵੀ ਕੰਪਲੀਟ ਹੈ, ਬੱਠਲ ਜੇਰ ਦਾ ਭਰਿਆ ਪਿਆ। ਬਸ 2-3 ਦਿਨ ਤੁਹਾਨੂੰ ਬੌਲਾ ਖਵਾ ਦੂਗੀ, ਜੇ ਕਿਸੇ ਨੇ ਬੌਲੀ ਖਾਣੀ ਆ, 2-3 ਦਿਨ ਰੱਜਵੀਂ ਬੌਲੀ ਖਵਾ ਦੂ ਤੇ ਉਦੋਂ ਬਾਅਦ ਚ ਰੱਜਵਾਂ ਦੁੱਧ ਪੀਵੇ ਅਗਲਾ। ਮਗਰ ਮੇਲ ਕਾਫ ਬਛੜਾ, ਮੋਟਾ ਮੋਟਾ ਹੱਥ ਦੀ ਚਵਾਈ ਵਾਲਾ ਜਾਨ ਵਾਲਾ ਥਣ ਆ। ਜਦੋਂ ਥਣ ਇੰਨਾ ਚੰਗਾ, ਚਵਾਈ ਤਾਂ ਆਪੇ ਗੂਠੇ ਜਿੰਨੀ ਮੋਟੀ ਹੋਣੀ ਹੈ।
ਫੁੱਲ ਵੱਡੇ ਕੱਦ ਕਾਠ ਵਾਲੀ, ਫੁੱਲ ਸੀਲ ਸਾਊ, 20-22 ਕਿਲੋ ਦੁੱਧ ਵਾਲੀ ਵੈੜ।
ਆਹ ਤੜਕੇ ਚਵਾਈ ਕੀਤੀ ਆ ਬਈ, 3 ਕੁ ਲੀਟਰ ਕੱਢਿਆ ਸੀ ਤੇ ਸਪੇਸ ਪਈ ਆ, ਸ਼ਾਮ ਨੂੰ ਜੇ ਜਮਾ ਭਰ ਜਾਣਾ ਹਵਾਨਾ ਇਹਨੇ।
ਠੀਕ ਆ।
ਹੁਣ ਵੀਡੀਓ ਦਾ ਟਾਈਮ ਦੱਸ ਦੇ ਕਿੰਨਾ ਹੋਇਆ ਵਾ।
ਸੁਬਾਹ 3 ਕੁ ਲੀਟਰ ਵੀਰ ਦੱਸਦਾ ਬੌਲੀ ਕੱਢੀ ਆ। ਵੀਡੀਓ ਤੁਹਾਨੂੰ ਮੈਂ ਫੋਨ ਤੇ ਹੀ ਰਾਈਟ ਹੀ ਵਿਖਾ ਦੇਣਾ। 9:50, ਤਰੀਕ ਹੈਗੀ ਅੱਜ 9 ਜੁਲਾਈ, 10 ਵਜੇ ਚ 10 ਮਿੰਟ ਪਏ ਆ। ਧਾਰਾਂ ਵੀ ਵੇਖ ਲਓ।
ਲੈ ਗੰਨੇ ਵਰਗੀ ਆ ਬਈ ਲੈ।
ਪੂਰੀ ਮੋਟੀ ਧਾਰ, ਕੋਈ ਭੂਰ ਨਹੀਂ, ਛਿੱਟਾ ਨਹੀਂ। ਬਾਕੀ ਤੁਹਾਨੂੰ ਖੜਕੇ ਤੋਂ ਹੀ ਅੰਦਾਜ਼ਾ ਲੱਗਦਾ ਹੋਣਾ। ਚਵਾਈ ਦੀ ਓਕੇ ਰਿਪੋਰਟ ਆ ਜਾਵਾਂ। ਜਾਇਜ਼ ਜਿਹਾ ਭਾਅ ਜਸ਼ਨੇ ਲੈਣ ਦੇਣ ਵਾਲਾ, ਜਾਇਜ਼ ਜਿਹਾ।
ਵੀਰੇ ਮੰਗਣ ਨੂੰ ਭਲਾ 80 85 ਮੰਗ ਲਾ, 75,000 ਦੀ ਵੈੜ ਦੇਵਾਂਗੇ ਬਈ।
ਮੁੱਲ ਕਰਨ ਨੂੰ ਵੀਰ ਕਹਿੰਦਾ ਭਾਵੇਂ 80 ਕਰਾ ਲਓ, 85 ਕਰਾ ਲਓ, ਜਿੰਨਾ ਮਰਜ਼ੀ ਕਰਾ ਲਓ, 75,000 ਦੀ ਵੀਰ ਕਹਿੰਦਾ ਦੇਊਂਗਾ। ਮਾਨ ਤਾਨ ਛੋੜ ਛੱਪਾ ਹੋ ਜੂ। ਫੁੱਲ ਵੱਡੀ ਵੈੜ ਆ, ਮੱਝ ਵਰਗਾ ਦੁੱਧ ਆਉਣਾ, ਫੈਟ ਫੂਡ ਵਧੀਆ ਆ ਜਾਣੀ ਆ। ਤੇ 20-22 ਕਿਲੋ ਦੁੱਧ ਵਾਲੀ ਤਾਂ ਛੇਤੀ ਮੱਝ ਮਿਲਦੀ ਨਹੀਂ, ਜੇ ਮਿਲੀ ਤਾਂ 2.5-3 ਲੱਖ ਦੀ ਮਿਲੂਗੀ। ਤੇ ਗਰਮੀਓਂ ਗਰਮੀ ਦੁੱਧ ਦੇ ਨਜ਼ਾਰੇ ਦੇ ਦੂ। ਥਣ ਦੋਨੇ ਪਾਸੇ ਵੇਖ ਲਓ, ਨਾ ਤਾਂ ਕਿਸੇ ਦਾ ਭੋਰਾ ਵੱਡਾ, ਐ ਨੀਗਾ ਕਿ ਬਹਿਣੀ ਵਾਲੀ ਸਾਈਡ ਛੋਟੇ ਥਣ ਆ, ਬਹਿਣੀ ਵਾਲੇ ਪਾਸੇ ਵੱਡੇ ਆ। ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਭਾਵੇਂ ਸੱਜੇ ਪਾਸੇ ਦੀ ਬਹਿ ਕੇ ਵੇਖ ਲਓ, ਭਾਵੇਂ ਖੱਬੇ ਪਾਸੇ ਦੀ ਬਹਿ ਕੇ ਵੇਖ ਲਓ, ਚਾਰਾਂ ਥਣਾਂ ਦਾ ਸੇਮ ਸਾਈਜ਼। 2 ਨੰਬਰ ਤੇ ਆ ਜਸ਼ਨੇ।
ਇਹ ਵੀ ਵੈੜ ਵੀਰੇ ਦੂਜੇ ਸੂਏ ਸੂੰਦੀ ਆ, ਦਿਨ ਕੱਢਦੀ ਆ ਬਸ ਤਿੰਨ ਚਾਰ ਹੀ, ਤਿਆਰ ਹੀ ਮੰਨਿਆ ਅਗਲਾ।
ਠੀਕ ਹੈ,
ਦੁੱਧ ਵੀਰੇ ਜਿਹਨਾਂ ਤੋਂ ਲਿਆਂਦੀ ਮਾਲਕਾਂ ਨੇ, ਉਹਨਾਂ ਨੇ 27 28 ਲੀਟਰ ਦੱਸਿਆ, ਆਪਾਂ 25 ਮੰਨ ਕੇ ਲਈ ਆ। ਇੱਕ ਬੇਨਤੀ ਆ, ਜਿਹਨੇ ਲੈਣੀ ਆ ਦੁੱਧ ਆਪਦਾ ਸਮਝ ਕੇ ਲਵੇ, ਥਣਾਂ ਦੀ ਭਾਰ ਪਿਛੜੀ ਆਪਣੀ ਗਾਰੰਟੀ ਫੁੱਲ ਹੋਊਗੀ।
ਸਹੀ ਹੈ।
ਦੁੱਧ ਅਗਲਾ ਆਪ ਸਮਝ ਕੇ ਲੈ ਲੇ ਵੀ ਹਰੇਕ ਸਿਆਣਾ ਹੁਣ।
ਲਓ ਜੀ, ਵੀਰ ਕਹਿੰਦਾ ਜਿਹਤੋਂ ਲਈ ਅਗਲੇ 27-28 ਲੀਟਰ ਦੁੱਧ ਦੱਸਦੇ ਆ, ਅਸੀਂ ਵੀਰ ਕਹਿੰਦਾ 25 ਮੰਨ ਕੇ ਲਈ ਆ। ਜਿਹਦੇ ਪਸੰਦ ਆਊਗੀ ਅਗਲਾ ਆਪਦੀ ਸਮਝ ਨਾਲ ਲੈ ਲੇ ਕਿ ਦੁੱਧ ਕਿੰਨਾ ਕੁ ਦੇਊਗੀ। ਹਾਈਟ 1 ਨੰਬਰ ਦੀ ਫੁੱਲ ਹੀ ਆ ਤੇ 2 ਨੰਬਰ ਦੀ ਵੀ ਫੁੱਲ ਹੀ ਆ। ਲੇਵਾ 1 ਨੰਬਰ ਦਾ ਵੀ ਸੋਹਣਾ ਵੱਡਾ, ਲੇਵਾ 2 ਨੰਬਰ ਦਾ ਵੀ ਵੱਡਾ ਹੀ ਆ। ਪੱਟਾਂ 'ਚ ਫਸਿਆ ਪਿਆ, ਸਾਈਡਾਂ 'ਚ ਹਲਕੀ ਜਿਹੀ ਵਲ ਢਿੱਲ ਹੈਗੀ ਆ। ਇੰਨੀ ਕੁ ਵਲ ਢਿੱਲ ਦਾ ਕਰਮ ਵਾਲੀਆਂ ਸੂੰਦੀਆਂ ਸੂੰਦੀਆਂ ਜ਼ੋਰ ਮਾਰਦੀਆਂ ਕੱਢ ਦਿੰਦੀਆਂ। ਇਹ ਤੁਸੀਂ ਤਿਆਰ ਹੀ ਮੰਨੋ, ਲੈ ਜੇ ਤਾਂ 2 ਦਿਨ ਲੈ ਜੇ, ਸੂਪੇ ਤਾਂ ਭਾਵੇਂ ਰਾਤ ਨੂੰ ਸੂਪੇ।
ਸੂਪੇ ਕੋਈ ਚੱਕਰ ਵੀ ਨਹੀਂ ਵੀਰੇ, ਫੁੱਲ ਹਵਾਨਾ ਤਿਆਰ ਆ।
ਹਾਂ, ਉਹ ਤਾਂ ਕੱਚੇ ਜਾਨਵਰ ਦਾ ਹੁੰਦਾ ਕਿ ਯਾਰ ਲੇਵਾ ਤਾਂ ਹਜੇ ਪਾਈਏ ਕਿਦਾ, ਅਗਲਾ 20 ਕਿਲੋ ਦੁੱਧ ਕਹੀ ਜਾਂਦਾ ਤੇ ਕਿਤੇ ਸੂਪ ਹੀ ਇਹ ਕੀ ਦੇਊਗੀ।
ਬਸ ਠੰਡੀ ਠੰਡੀ ਇਹ ਵੀ ਵੈੜ, ਕੋਈ ਚੱਕਰ ਹੀ ਨਹੀਂ, ਭਲਾ ਵਿਹੜੇ 'ਚ ਬਹਿ ਜਾ।
ਪਰ ਲੇਵਾ ਪੂਰਾ ਤਿਆਰ ਹੈ, ਹਲਕੀ ਜਿਹੀ ਵਲ ਢਿੱਲ ਹੈਗੀ ਇਹ ਤਾਂ ਸੂੰਦੀ ਸੂੰਦੀ ਨੇ ਕੱਢ ਦੇਣੀ ਆ। ਬੁੱਥੀ ਬਾਥੀ ਸੋਹਣੀ ਆ, ਦੂਜਾ ਸੂਆ, ਚੰਗੇ ਦੁੱਧ ਵਾਲੀ, ਫੁੱਲ ਵੱਡੇ ਕੱਦ ਕਾਠ ਵਾਲੀ, ਪੂਰੀ ਭਾਰੀ ਜਾਨ ਵਾਲੀ ਵੱਛੀ। ਉੱਪਰੋਂ 1.25 ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ ਤੇ ਮੂਹਰ ਨੂੰ ਵੀ ਹਵਾਨਾ ਅੱਗੇ ਧੁੰਨੀ ਨੂੰ ਟੱਚ ਕਰਦਾ, ਮੂਹਰਲੇ ਥਣ ਤੋਂ ਫੁੱਟ ਵਾਂਗੂ ਹਵਾਨਾ ਅੱਗੇ ਧੁੰਨੀ ਵਾਲੇ ਪਾਸੇ ਨੂੰ ਫਿਰਦਾ। ਬਾਕੀ ਤੁਸੀਂ ਆ ਵੇਖ ਹੀ ਰਹੇ ਆ, ਲੇਵਾ ਭਾਂਡਾ ਪੂਰਾ ਡਬਲ ਆ, ਭਾਵੇਂ ਹੱਥੀਂ ਚੋ ਲਿਓ ਭਾਵੇਂ ਮਸ਼ੀਨ ਤੇ ਚੋ ਲਿਓ, ਥਣ ਦੇ ਸਾਈਜ਼ ਪੂਰੇ ਸੋਹਣੇ ਹੱਥ ਦੀ ਚੁਆਈ ਵਾਲੇ। ਦੋਸਤੋ, ਸੁਬਾਹ ਮੀਂਹ ਕਾਫੀ ਪੈ ਕੇ ਹਟਿਆ, ਉਹ ਤਾਂ ਅੱਗੇ ਤਾਂ ਪਈ ਤੇ ਤੋਰ ਕੇ ਵਿਖਾਉਣੇ ਆ।
ਤੇ ਉਹ ਗਾਰਾ ਜਿਹਾ ਕਰਕੇ ਤਾਂ ਹੀ ਨਹੀਂ ਤੋਰ ਕੇ ਵਿਖਾਈਆਂ ਕਿ ਅੰਦਰ ਇੱਥੇ ਚਲੋ ਫਰਸ਼ ਲੱਗੀ ਆ। ਇਹ ਨਹੀਂ ਗੇੜਾ ਬਾਹਰ ਨਿਕਲਣਾ ਸੀ, ਨਹੀਂ ਚਲੋ ਘਰੇ ਨਿਕਲ ਗਿਆ, ਉਹ ਗਾਰੇ ਕਰਕੇ ਬਾਹਰ ਕੱਢੀਆਂ ਨਹੀਂ। ਬਾਕੀ ਤੋਰਨ ਦਾ ਤਾਂ ਇੰਨਾ ਹੁੰਦਾ ਕਿ ਲੇਵੇ ਲੂਵੇ ਦੀ ਜੱਜਮੈਂਟ ਆ ਜਾਂਦੀ ਆ ਤੇ ਕੋਈ ਪਸ਼ੂ ਲੰਗ ਲੁੰਗ ਮਾਰਦਾ ਹੋਵੇ ਉਹਦਾ ਪਤਾ ਲੱਗ ਜਾਂਦਾ। ਉਧਰਲੇ ਪਾਸੋਂ ਬੇਫਿਕਰ ਹੋ ਜੋ, ਨਵਾਂ ਹਾਣ ਹੈ, ਘੋੜੀ ਵਰਗਾ ਤੋਰਾ। ਹੁਣ ਤੱਕ ਦੋਵਾਂ ਵਹਿੜਾਂ ਦਾ 3 ਨੰਬਰ ਹਜੇ ਵਿਖਾਉਣੀ ਆ, ਉਹ ਤੁਸੀਂ ਵੇਖ ਹੀ ਲੈਣੀ ਆ। ਜਾਇਜ਼ ਜਿਹਾ ਭਾਅ ਜਸ਼ਨ ਇਹਦਾ ਵੀ।
ਇਹਦਾ ਵੀਰੇ 85,000।
ਮਾਨਤਾਨ ਜੋੜਾ ਲੈ ਲੈਂਦਾ ਕੋਈ?
ਕਰ ਦਾਂਗੇ ਬਈ, ਕੋਈ ਗੱਲ ਨਹੀਂ, ਕੋਈ ਨਹੀਂ, 1500 ਵੱਧ ਕਰ ਦਾਂਗੇ।
ਲਓ ਜੀ, ਜੇ ਕੋਈ ਜੋੜਾ ਲੈ ਲੈਂਦਾ ਮਾਨਤਾਨ ਵੱਧ ਹੋ ਜੂ। 27-28 ਲੀਟਰ ਦੁੱਧ ਦਿੱਤਾ ਇਹਨੇ, 25 ਮੰਨ ਕੇ ਬਾਈ ਕਹਿੰਦਾ ਲਈ ਆ। ਜਿਹਦੇ ਵੀ ਪਸੰਦ ਆਉਂਦੀ ਆ ਬੇਫਿਕਰ ਹੋ ਕੇ ਆ ਜਾਓ, ਤਸੱਲੀ ਕਰਕੇ ਲੈ ਜਾਓ। ਹਵਾਨਾ ਬਰੀਕ ਬਰੀਕ ਵੇਨ ਦੇ ਨਾਲ ਭਰਿਆ ਪਿਆ। ਇਹ ਤੇ ਆ ਜਾ ਲਾਸਟ ਤੇ।
ਇਹ ਵੀ ਵੀਰੇ ਦੂਜੇ ਸੂਏ ਵਹਿੜ ਸੂੰਦੀ ਆ। ਇਹ ਵੀ ਆਪਣਾ ਜਰਸੀ ਦਾ ਸਮੀਲ ਹੀ ਆ ਗਿਆ। ਦਿਨ ਕੱਢਦੀ ਆ ਬਸ 3-4 ਇਹ ਵੀ ਬਾਈ।
ਦੁੱਧ ਕਿੰਨਾ ਦੇ ਦੂ?
ਦੁੱਧ 17-18 ਦੇ ਦੂਗੀ ਬਾਈ।
ਕੱਢੀਏ ਬਾਹਰ ਨੂੰ।
ਠੰਡੀ ਸੀਲ ਵੀ ਬਹੁਤ ਆ ਬਾਈ।
ਦੋਸਤੋ ਨਗ ਭਾਵੇਂ 1 ਨੰਬਰ ਲੈ ਲਓ, ਭਾਵੇਂ 2 ਨੰਬਰ ਲੈ ਲਓ ਤੇ ਭਾਵੇਂ ਤਿੰਨੇ ਹੀ ਲੈ ਲਓ, ਲੱਤ ਛੱਡਦੀ ਵੀ ਗਾਰੰਟੀ ਹੋਊ। ਜਿਵੇਂ ਭੂਰ ਛਿੱਟੇ ਦੀ ਭਾਰ ਦੀ ਗਾਰੰਟੀ ਆ ਨਾ ਤਿੰਨਾਂ ਵਹਿੜਾਂ ਦੀ, ਤੇ ਲੱਤ ਛੱਡਦੀ ਵੀ ਤਿੰਨਾਂ ਵਹਿੜਾਂ ਦੀ ਗਾਰੰਟੀ ਹੋਊ। ਤਿੰਨੇ ਹੀ ਸੀਲ ਸਾਊ ਆ। ਉਹ ਤੁਹਾਡੀ ਮਰਜ਼ੀ ਆ ਜਿਹੜੀ ਤੁਹਾਨੂੰ ਚੰਗੀ ਲੱਗਦੀ ਆ, 1 ਨੰਬਰ ਲੱਗਦੀ ਆ, 2 ਨੰਬਰ ਲੱਗਦੀ ਆ ਜਾਂ 3 ਨੰਬਰ ਲੱਗਦੀ ਆ, ਕਿਉਂਕਿ ਤੁਸੀਂ ਪੈਸੇ ਲਾਉਣੇ ਆ, ਤੁਹਾਨੂੰ ਜਿਹੜੀ ਚੰਗੀ ਲੱਗਦੀ ਆ ਆਪਦੀ ਲੈ ਲਓ। ਹੈਗੀਆਂ ਸਾਰੀਆਂ ਹੀ ਸੀਲ ਸਾਊ ਆ। 17-18 ਕਿਲੋ ਦੁੱਧ ਪਿਆ ਜੂ, ਥੋੜਾ ਥੋੜਾ ਮਾਨਤਾਨ ਹੋ ਜੂਗਾ। ਤੇ ਜੇ ਕੋਈ ਜੋੜਾ ਲੈ ਲੈਂਦਾ ਕੋਈ 1500 ਵੱਧ ਹੋ ਜੂਗਾ, ਜੇ ਕੋਈ ਤਿੰਨ ਨਗ ਲੈ ਲੈਂਦਾ ਫਿਰ ਚਲੋ ਖੁੱਲਾ ਹੀ ਮਾਨਤਾਨ ਹੋ ਜੂਗਾ। ਵਜਨ ਵੁਜਨ ਆ ਵੈੜ 'ਚ ਵੀ ਬਹੁਤ ਆ, ਫੈਟ ਫੂਡ ਇਹਦੀ ਵੀ ਵਧੀਆ ਆ ਜਾਣੀ ਆ, ਥਣ ਇਹਦੇ ਵੀ ਸੋਹਣੇ ਆ, ਹੱਥ ਦੀ ਚਵਾਈ ਵਾਲੇ ਆ।
ਠੰਡੀ ਠੁੰਡੀ ਫੁੱਲ ਆ ਬਾਈ।
ਸੀਲ ਸਾਊ ਪੂਰੀ ਆ ਵੀ 2-3 ਦਿਨ ਹੀ ਲਊਗੀ। ਬਾਕੀ ਵਲ ਢਿੱਲਾਂ ਹਲਕੀਆਂ ਜੀਆਂ ਹੈਗੀਆਂ। ਇਹ ਵੀ ਦੂਜਾ ਸੂਆ, ਤਿੰਨ ਜਾਨਵਰ ਆ, ਇੱਕ ਨੰਬਰ ਤਾਜੀ ਸੂਈ ਆ, 2 3 ਇਹ ਦੋਵੇਂ ਗੱਭਣਾਂ ਵਹਿੜਾਂ। ਨਗ ਸੀਲ ਸਾਊ ਹੀ ਆ, ਜਿਹੜਾ ਵੀ ਤੁਹਾਡੇ ਮਨ ਨੂੰ ਲੱਗਦਾ ਤੇ ਆਪਦਾ ਇੱਥੇ ਬਰਗਾੜੀ ਆ ਜਾਓ। ਬਰਗਾੜੀ ਕੋਟ ਬਾਜਾਖਾਨਾ ਰੋਡ ਤੇ ਆ, ਮੇਨ ਰੋਡ ਬਾਈ ਹੁਣਾਂ ਦੇ ਪਿੰਡ ਵਿੱਚ ਦੀ ਲੰਘਦਾ। ਤੇ ਜਦੋਂ ਕੋਟ ਵਾਲੇ ਪਾਸੋਂ ਆਉਣੇ ਆ, ਬਰਗਾੜੀ ਵਸੋਂ ਲੰਘਣ ਸਾਰ ਸੱਜੇ ਹੱਥ ਖੱਬੇ ਹੱਥ ਸੂਆ ਚੜ੍ਹਦੇ ਵਾਲੇ ਪਾਸੇ ਨੂੰ ਜਾਂਦਾ, ਨਾਲ ਹੀ ਪੈਟਰੋਲ ਪੰਪ ਆ। ਸੂਏ ਸੂਏ ਆ ਕੇ ਤੇ ਖੇਤ 'ਚ ਵੀਰ ਬੈਠਾ ਆ, ਸੜਕ ਸੂਆ ਵੀਰ ਦੇ ਘਰ ਦੇ ਕੋਲ ਦੀ ਲੰਘਦਾ। ਬਾਕੀ ਫੋਨ ਨੰਬਰ ਚੱਲੀ ਜਾਂਦਾ ਪ੍ਰੋਪਰ, ਤੁਹਾਨੂੰ ਐਡਰੈਸ ਸਮਝਾ ਦੂਗਾ। ਇਹਦਾ ਮੁੱਲ ਜਾਇਜ਼ ਆ।
ਇਹਦਾ ਵੀਰੇ 65,000।
ਦੋਸਤੋ ਇਹਦਾ 65 ਚੋਂ ਮਾਨਤਾਨ ਹੋ ਜੂ। ਫੈਟ ਫੂਡ ਇਹਦੀ ਵੀ ਵਧੀਆ ਆ ਜਾਣੀ ਕਿਉਂਕਿ ਜਾਤ ਵਾਲੀ ਕੋਈ ਨਹੀਂ। ਤਿੰਨ ਨਗ ਸੇਲ ਹੈ, ਤਿੰਨਾਂ ਨਗਾਂ ਦੀ ਸਾਰੀ ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਆ। ਪਹਿਲੀਆਂ ਦੋਵੇਂ ਵਹਿੜਾਂ ਤਾਂ ਫੁੱਲ ਹੀ ਵੱਡੀਆਂ, ਚੰਗੇ ਦੁੱਧ ਵਾਲੀਆਂ ਆ। 20-22 ਕਿਲੋ ਦੁੱਧ ਪਿਆ ਜੂ, 2 ਨੰਬਰ 25-26 ਕਿਲੋ ਪਿਆ ਜੂ। ਸੀਲ ਸਾਊ ਫੁੱਲ ਆ, ਜਿਹੜੀ ਮਰਜ਼ੀ ਵਹਿੜ ਲੈ ਲਓ। ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਬਾਕੀ ਇੱਥੇ ਵੀਰ ਦੇ ਘਰੇ ਆ ਜਾਓ, ਆਪਦੀ ਤਸੱਲੀ ਕਰਕੇ ਲੈ ਜਾਓ। A to Z sorry information ਤੁਹਾਨੂੰ ਲੈ ਕੇ ਦੇ ਦਿੱਤੀ ਆ। ਬਾਕੀ ਇਸੇ ਨੰਬਰ ਤੇ WhatsApp ਚੱਲਦਾ, ਜੇ ਕਿਸੇ ਨੇ ਵੀਡੀਓ ਕਾਲ ਕਰਕੇ ਵੇਖਣੀ ਆਪਦੇ ਫੋਨ ਤੇ ਤੁਸੀਂ ਤਾਂ ਵੀ ਕਰ ਸਕਦੇ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।